ਨਾ ਮੇਰਾ ਬਲਵਿੰਦਰ ਸਿੰਘ ਆ ਪਿੰਡ ਮੇਰਾ ਰਾਜੇਵਾਲ ਆ ਇਹ ਕੱਲ ਰਾਤ ਤੋਂ ਧਾ ਲਗਣੀ ਸ਼ੁਰੂ ਹੋਈ ਏ ਤਕਰੀਬਨ ਰਾਤ ਰਾਤ ਦੇ ਵਿੱਚ 15 ਫੁੱਟ ਜਿਹੜਾ ਆ ਏਰੀਆ ਲੈ ਗਿਆ ਦਰਿਆ ਇਹਦੇ ਨਾਲ ਨੁਕਸਾਨ ਸਾਡਾ ਨਾਲ ਸਕੂਲ ਆ ਜੀ ਬੱਚਿਆਂ ਦਾ ਤੇ ਸਵੇਰ ਦਾ ਪ੍ਰਸ਼ਾਸਨ ਕੋਈ ਨਹੀਂ ਅਧਿਕਾਰੀ ਨਹੀਂ ਆਇਆ ਤੇ ਜੀ ਅਸੀਂ ਅਪੀਲ ਕਰਦੇ ਆਂ ਵੀ ਪ੍ਰਸ਼ਾਸਨ ਆ ਕੇ ਦੇਖੇ ਪਿੰਡ ਰਾਜੇਵਾਲੇ ਨੂੰ ਬਹੁਤ ਜ਼ਿਆਦਾ ਖਤਰਾ ਆ ਇੱਥੇ ਆ ਕੇ ਦੇਖਣ ਕਿੰਨੀਆਂ ਛੱਲਾ ਤੇ ਕਿੰਨਾ ਸਪੀਡ ਨਾਲ ਪਾਣੀ ਵਧ ਰਿਹਾ ਜੀ ਇੱਧਰ ਬਹੁਤ ਜ਼ਿਆਦਾ ਦੇਖੋ ਜੀ ਨਾਲ-ਨਾਲ ਦੇਖੋ ਖੰਮਕੀ ਨੀਚੇ ਦੀ ਕਿੰਨੀ ਸਪੀਡ ਦੇ ਨਾਲ ਜਾ ਰਹੀ ਹੈ ਜੀ ਬਸ ਸਵੇਰ ਦਾ ਇਦਾਂ ਹੀ ਚੱਲ ਰਿਹਾ ਜੀ ਪਾਣੀ ਦਾ ਪੱਤਰ ਕਿਨੇ ਕੱਟਿਆ ਪਾਣੀ ਦਾ ਪੱਤਰ ਕਿਨੇ ਕੱਟਿਆ ਜਿੱਦਾਂ ਜਿੱਦਾਂ ਕੱਟਦਾ ਉਦੋਂ ਤੋਂ ਇਹਦੀ ਸਪੀਡ ਵਧਦੀ ਪਈ ਹੈ ਜਦੋਂ ਸਪੀਡ ਵਧਦੀ ਹੈ ਥੱਲੋਂ ਜਿਹੜੇ ਪੱਥਰ ਨੇ ਉਹ ਵੀ ਡੇਗਣੇ ਸ਼ੁਰੂ ਕਰ ਦਿੱਤੇ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਅਧਿਕਾਰੀ ਇੱਥੇ ਆਉਣ ਸਵੇਰ ਦੇ ਸਾਡੇ ਜਿਹੜੇ ਨੌਜਵਾਨ ਨੇ ਉਹ ਜਿਹੜੇ ਦਰਖਤ ਨੇ ਲਿਆ ਲਿਆ ਕੇ ਇਹਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਰਿਹਾ ਸਰੇਂਦਰ ਸਿੰਘ ਜੀ ਮੇਰਾ ਨਾਂਵ ਪਿੰਡ ਮੇਰਾ ਦੇਸਲਿਆ ਇਹ ਬਿਲਕੁਲ ਨਾਲ ਹੀ ਇੱਥੇ ਹੈਗਾ ਆ ਇੱਥੇ ਅਸੀਂ ਹਾਲਾਤ ਜਿਹੜੇ ਐਸ ਵੇਲੇ ਬਹੁਤ ਨਾਜ਼ੁਕ ਆ ਕਿਉਂ ਇਹ ਬੰਨ ਨੂੰ ਬਹੁਤ ਧਾਰਿਆ ਆ ਇੱਥੇ ਸੰਗਤ ਲੱਗੀ ਹੋਈ ਆ ਸਾਡੇ ਪਿੰਡਾਂ ਦੇ ਲੋਕ ਜਿਹੜੇ ਆ ਕੇ ਇੱਥੇ ਲੱਗੇ ਹੋਏ ਆ ਆਪ ਆਪੇ ਹੀ ਕਰ ਰਹੇ ਆ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇੱਥੇ ਘਟੋ ਘਟਾ ਆ ਕੇ ਕੋਈ ਇੱਥੇ ਪਹੁੰਚੇ ਜੀ ਇੱਥੇ ਪੱਥਰ ਲਗਾਏ ਜਾਣ ਤੇ ਆ ਜਿਹੜੇ ਲੋਕਾਂ ਦੀ ਜਾਨ ਮਾਲ ਦੇ ਬਚਾ ਕੀਤਾ ਜਾਵੇ ਜੀ ਪਾਣੀ ਦਾ ਪੱਧਰ ਤੇ ਬਹੁਤ ਘਟ ਗਿਆ ਕਿਉਂ ਪਾਣੀ ਦਾ ਪੱਧਰ ਤੇ ਘਟ ਗਿਆ ਤੇ ਪਾਣੀ ਜਿਆਦਾ ਡੂੰਘਾ ਹੋਣ ਕਰਕੇ ਲਹਿਰਾ ਆ ਗਈਆਂ ਜੀ ਤੇ ਇੱਥੇ ਇੱਥੇ ਢਾਹ ਲੱਗੀ ਹੋਈ ਆ ਸਾਰੀ ਆ ਨਾਲ ਹੀ ਪਿੰਡ ਅਮਰਤਪੋਰਾ ਰਾਜੇਵਾਲ ਜੀ ਇਥੇ ਪਿੰਡ ਦਾ ਬਹੁਤ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਜਾਵੇ ਜੀ ਇਹ ਤੁਸੀਂ ਬੰਨੂ ਬਹੁਤ ਜ਼ਿਆਦਾ ਖਤਰਾ ਜੀ ਤੁਸੀਂ ਬੰਦੇ ਦੇ ਉੱਪਰ ਹੀ ਬੈਠਿਆ ਰਾਜੇ ਵਾਲ ਵੀ ਪਿੰਡ ਵੀ ਤੇ ਅਗਲੇ ਪਾਸੇ ਇਹ ਜਾ ਸਕਦਾ ਆ